ਕੀ ਸੇਖ ਨੂੰ ਮਾਸ ਖਾ ਲੈਣਾ ਚਾਹੀਦਾ ਜਾਂ ਨਹੀਂ ਇਸ ਗੱਲ ਦਾ ਸੰਗਤ ਦੇ ਮਨ ਦੇ ਵਿੱਚ ਬਹੁਤ ਵੱਡਾ ਸ਼ੰਕਾ ਹੈ ਕਿਉਂਕਿ ਕੁਝ ਜਥੇਬੰਦੀਆਂ ਮਾਸ ਖਾਣ ਨੂੰ ਹਿਦਾਇਤ ਦੇ ਦਿੰਦੀਆਂ ਡਲੇ ਝੜਕਾ ਜਾਂ ਫਿਰ ਛਤਰੀ ਭੋਜਨ ਕਹਿ ਕੇ ਖਾ ਲੈਂਦੀਆਂ ਪਰ ਕੁਝ ਜਥੇਬੰਦੀਆਂ ਇਸ ਗੱਲ ਦੀ ਮਨਾਹੀ ਕਰਦੀਆਂ ਕਿ ਮਾਸ ਨਹੀਂ ਖਾਣਾ ਚਾਹੀਦਾ ਅੱਜ ਆਪਾਂ ਗੁਰਬਾਣੀ ਦੇ ਅਨੁਸਾਰ ਵੇਖਦੇ ਮਾਸ ਖਾ ਲੈਣਾ ਚਾਹੀਦਾ ਕਿ ਨਹੀਂ ਖਾ ਲੈਣਾ ਚਾਹੀਦਾ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸ਼ਬਦ ਆਉਂਦਾ ਸ਼ਲੋਕ ਮਾਝ ਰਾਗ ਦੇ ਅੰਦਰ ਜੇ ਰਤ ਲੱਗਿਆ ਕੱਪੜਾ ਜਾਮਾ ਹੋਏ ਪਲੀਤ ਜੋ ਰਤ ਪੀਵੇ ਮਾਨਸਾ ਤិន ਕਿਉ ਨਿਰਮਲ ਚੀਤ ਕਿ ਭਾਈ ਜੇ ਕਰਕੇ ਕੱਪੜੇ ਨੂੰ ਰਤ ਲੱਗ ਜਾਵੇ ਰਤ ਪਾਉ ਖੂਨ ਲੱਗ ਜਾਵੇ ਉਹ ਕੱਪੜਾ ਪਵਿੱਤਰ ਹੋ ਜਾਂਦਾ ਤੇ ਜਿਹੜੇ ਰਤ ਪੀਂਦੇ ਨੇ ਮਾਸ ਖਾਂਦੇ ਨੇ ਉਹਨਾਂ ਦੇ ਮਾਨ ਚਿੱਤ ਕਿੱਦਾਂ ਭਾਈ ਪਵਿੱਤਰ ਰਹਿ ਜਾਣਗੇ ਉਹਨਾਂ ਦੇ ਮਾਨ ਵੀ অপਵਿੱਤਰ ਮੈਲੇ ਨੇ ਇਸ ਲਈ ਭਾਈ ਮਾਸ ਨਹੀਂ ਖਾਣਾ ਚਾਹੀਦਾ ਗੁਰਬਾਣੀ ਦੇ ਅਨੁਸਾਰ ਜਿਹੜਾ ਮਾਸ ਖਾਂਦਾ ਮੈਲੇ ਮੰਨ ਵਾਲਾ অপਵਿੱਤਰ ਮੰਨ ਵਾਲਾ ਹੈ ਜੋ ਸਭ ਮੈਂ ਇੱਕ ਖੁਦਾਇ ਕਹਿ ਤੋ ਤੋਕ ਮੁਰਗੀ ਮਾਰ ਹੈ ਇਹ ਵੀ ਗੁਰਬਾਣੀ ਦੇ ਬਚਨ ਹੀ ਹਨ ਕਿ ਸਿੱਖ ਨੂੰ ਮਾਸ ਖਾ ਲੈਣਾ ਚਾਹੀਦਾ ਜਾਂ ਨਹੀਂ ਇਸ ਗੱਲ ਦਾ ਸੰਗਤ ਦੇ ਮਨ ਦੇ ਵਿੱਚ ਬਹੁਤ ਵੱਡਾ ਸ਼ੰਕਾ ਹੈ ਕਿਉਂਕਿ ਕੁਝ ਜਿਥੇ ਬੰਨੀਆਂ ਮਾਸ ਖਾਣ ਨੂੰ ਹਿਦਾਇਤ ਦੇ ਦਿੰਦੀਆਂ ਡਲੇ ਝੜਕਾ ਜਾਂ ਫਿਰ ਛਤਰੀ ਭੋਜਨ ਕਹਿ ਕੇ ਖਾ ਲੈਂਦੀਆਂ ਪਰ ਕੁਝ ਜਿਥੇ ਬੰਨੀਆਂ ਇਸ ਗੱਲ ਦੀ ਮਨਾਈ ਕਰਦੀਆਂ ਕਿ ਮਾਸ ਨਹੀਂ ਖਾਣਾ ਚਾਹੀਦਾ ਅੱਜ ਆਪਾਂ ਗੁਰਬਾਣੀ ਦੇ ਅਨੁਸਾਰ ਦੇਖਦੇ ਮਾਸ ਖਾ ਲੈਣਾ ਚਾਹੀਦਾ ਕਿ ਨਹੀਂ ਖਾ ਲੈਣਾ ਚਾਹੀਦਾ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸ਼ਬਦ ਆਉਂਦਾ ਸਲੋਕ ਮਾਝ ਰਾਗ ਦੇ ਅੰਦਰ ਜੇ ਰਤ ਲੱਗਿਆ ਕੱਪੜਾ ਜਾਮਾ ਹੋਏ ਪਲੀਤ ਜੋ ਰਤ ਪੀਵੇ ਮਾਨਸਾ ਤਿੰਨ ਕਿਉ ਨਿਰਮਲ ਚੀਤ ਕਿ ਭਾਈ ਜੇ ਕਰਕੇ ਕੱਪੜੇ ਨੂੰ ਰਤ ਲੱਗ ਜਾਵੇ ਰਤ ਪਾਉ ਖੂਨ ਲੱਗ ਜਾਵੇ ਉਹ ਕੱਪੜਾ ਪਵਿੱਤਰ ਹੋ ਜਾਂਦਾ ਤੇ ਜਿਹੜੇ ਰਤ ਪੀਂਦੇ ਨੇ ਮਾਸ ਖਾਂਦੇ ਨੇ ਉਹਨਾਂ ਦੇ ਮਾਨ ਚਿੱਤ ਕਿੱਦਾਂ ਭਾਈ ਪਵਿੱਤਰ ਰਹਿ ਜਾਣਗੇ ਉਹਨਾਂ ਦੇ ਮਾਨ ਵੀ অপਵਿੱਤਰ ਮੈਲੇ ਨੇ ਇਸ ਲਈ ਭਾਈ ਮਾਸ ਨਹੀਂ ਖਾਣਾ ਚਾਹੀਦਾ ਗੁਰਬਾਣੀ ਦੇ ਅਨੁਸਾਰ ਜਿਹੜਾ ਮਾਸ ਖਾਂਦਾ ਮੈਲੇਮਨ ਵਾਲਾ ਅਪਵਿੱਤਰ ਮੰਨ ਵਾਲਾ ਹੈ ਜੋ ਸਭ ਮਹਿ ਏਕ ਖੁਦਾਇ ਕਹਿਤ ਹੋ ਤਿਉਹ ਕੋ ਮੁਰਗੀ ਮਾਰੈ ਇਹ ਵੀ ਗੁਰਬਾਣੀ ਦੇ ਬਚਨ ਹੀ ਹਨ ਕੀ ਸਿੱਖ ਨੂੰ ਮਾਸ ਖਾ ਲੈਣਾ ਚਾਹੀਦਾ ਜਾਂ ਨਹੀਂ ਇਸ ਗੱਲ ਦਾ ਸੰਗਤ ਦੇ ਮੰਨ ਦੇ ਵਿੱਚ ਬਹੁਤ ਵੱਡਾ ਸ਼ੰਕਾ ਹੈ ਕਿਉਂਕਿ ਕੁਝ ਜਥੇਬੰਦੀਆਂ ਮਾਸ ਖਾਣ ਨੂੰ ਹਿਦਾਇਤ ਦੇ ਦਿੰਦੀਆਂ ਡਲੇ ਝੜਕਾ ਜਾਂ ਫਿਰ ਛਤਰੀ ਭੋਜਨ ਕਹਿ ਕੇ ਖਾ ਲੈਂਦੀਆਂ ਪਰ ਕੁਝ ਜਥੇਬੰਦੀਆਂ ਇਸ ਗੱਲ ਦੀ ਮਨਾਹੀ ਕਰਦੀਆਂ ਕਿ ਮਾਸ ਨਹੀਂ ਖਾਣਾ ਚਾਹੀਦਾ ਅੱਜ ਆਪਾਂ ਗੁਰਬਾਣੀ ਦੇ ਅਨੁਸਾਰ ਵੇਖਦੇ ਮਾਸ ਖਾ ਲੈਣਾ ਚਾਹੀਦਾ ਕਿ ਨਹੀਂ ਖਾ ਲੈਣਾ ਚਾਹੀਦਾ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸ਼ਬਦ ਆਉਂਦਾ ਸ਼ਲੋਕ ਮਾਝ ਰਾਗ ਦੇ ਅੰਦਰ ਜੇ ਰਤ ਲੱਗਿਆ ਕੱਪੜਾ ਜਾਮਾ ਹੋਏ ਪਲੀਤ ਜੋ ਰਤ ਪੀਵੈ ਮਾਨਸਾ ਤਿੰਨ ਕਿਉ ਨਿਰਮਲ ਚੀਤ ਕਿ ਭਾਈ ਜੇ ਕਰਕੇ ਕੱਪੜੇ ਨੂੰ ਰਤ ਲੱਗ ਜਾਵੇ ਰਤ ਪਾਉ ਖੂਨ ਲੱਗ ਜਾਵੇ ਉਹ ਕੱਪੜਾ ਪਵਿੱਤਰ ਹੋ ਜਾਂਦਾ ਤੇ ਜਿਹੜੇ ਰਤ ਪੀਂਦੇ ਨੇ ਮਾਸ ਖਾਂਦੇ ਨੇ ਉਹਨਾਂ ਦੇ ਮਨ ਚਿੱਤ ਕਿੱਦਾਂ ਭਾਈ ਪਵਿੱਤਰ ਰਹਿ ਜਾਣਗੇ ਉਹਨਾਂ ਦੇ ਮਨ ਵੀ ਅਪਵਿੱਤਰ ਮੈਲੇ ਨੇ ਇਸ ਲਈ ਭਾਈ మాਸ ਨਹੀਂ ਖਾਣਾ ਚਾਹੀਦਾ ਗੁਰਬਾਣੀ ਦੇ ਅਨੁਸਾਰ ਜਿਹੜਾ ਮਾਸ ਖਾਂਦਾ ਮੈਲੇ ਮੰਨ ਵਾਲਾ ਅਪਵਿੱਤਰ ਮੰਨ ਵਾਲਾ ਹੈ ਜੋ ਸਭ ਮਹਿ ਏਕ ਖੁਦਾਏ ਕਹਿਤ ਹੋ ਤਿਉਹ ਕੋ ਮੁਰਗੀ ਮਾਰੈ ਇਹ ਵੀ ਗੁਰਬਾਣੀ ਦੇ ਬਚਨ ਹੀ ਹਨ